29 ਮਈ 2022 ਨੂੰ ਸਿੱਧੂ ਮੂਸੇਵਾਲਾ ਤੇ ਗੈਂਗਸਟਰਾਂ ਨੇ ਹਮਲਾ ਕੀਤਾ, ਗੋਲੀਆਂ ਚਲਾਈਆਂ ਗਈਆਂ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਮੌਤ ਹੋ ਜਾਂਦੀ ਆ।
ਗੈਂਗਸਟਰਾਂ ਨੇ ਉਸ 'ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ। ਪਰ ਇਹ ਸਭ ਤੋਂ ਵੱਡੀ ਨਲਾਇਕੀ ਜਿਹੜੀ ਮੈਂ ਮੰਨਦਾ ਪੰਜਾਬ ਸਰਕਾਰ ਦੀ ਹੈ। ਸਿੱਧੂ ਸਾਹਿਬ ਨੇ ਇਲੈਕਸ਼ਨ ਲੜੀ ਹੈ ਕਾਂਗਰਸ ਦੀ, ਉਦੋਂ ਉਹਨਾਂ ਕੋਲ ਗਨਮੈਨ ਕਾਫੀ ਹੁੰਦੇ ਸੀ, ਕਾਂਗਰਸ ਦੇ ਟਾਈਮ ਵੀ ਗਨਮੈਨ ਕਾਫੀ ਸੀ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਜਿਹੜਾ ਗਨਮੈਨ ਵਾਪਸ ਲਏ ਤੇ ਉਹਨਾਂ ਨੇ ਸਾਰਾ ਕੁਝ ਆਪਣੇ ਗੀਤ ਰਾਹੀਂ ਪੇਸ਼ ਕੀਤਾ ਸੀ ਵੀ ਸ਼ਾਇਦ ਮੇਰੇ ਨਾਲ ਇਹ ਘਟਨਾ ਵਾਪਰਨ ਵਾਲੀ ਹੈ। ਅੱਜ ਉਹ ਦਿਨ ਹੈ ਜਿਹੜਾ ਉਹ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਕਿ ਉਸ ਟਾਈਮ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਸਾਡਾ ਸਿੱਧੂ ਮੂਸੇਵਾਲਾ ਸਾਡੇ ਤੋਂ ਖੋਹਿਆ ਗਿਆ। ਮਾਨਸਾ ਦਾ ਅੱਜ ਨਾਮ ਪੂਰੇ ਆਲ ਵਰਲਡ ਦੇ ਵਿੱਚ ਮਾਨਸਾ ਦਾ ਨਾਂ ਚਮਕਦਾ ਹੈ ਤਾਂ ਸਿੱਧੂ ਮੂਸੇਵਾਲੇ ਕਰਕੇ। ਆਪ ਆਪਦੇ ਖੱਤੇ ਤਿਆਰ ਕਰਨੇ, ਆਪਦੀ ਜ਼ਮੀਨ ਸਾਰੀ ਆਪ ਵਾਹੁਣੀ, ਆਪ ਆ ਕੇ ਜੀਰੀਆਂ ਲਵਾਉਣੀਆਂ, ਪਰ ਜਦੋਂ ਇੱਕੋ ਹੀ ਬੱਚਾ ਹੋਵੇ ਉਹੀ ਚਲਾ ਜਾਵੇ ਤਾਂ ਤੁਸੀਂ ਆਪ ਦੱਸੋ ਵੀ ਮਾਂ ਪਿਓ ਦੇ ਵਿੱਚ ਕੀ ਰਹਿ ਜਾਂਦਾ ਹੈ। ਮੈਂ ਸਦਕੇ ਜਾਵਾਂ ਉਹਨਾਂ ਦੇ, ਪਰ ਉਹ ਡੋਲੇ ਨਹੀਂ, ਸਿਰਫ ਆਪਦੇ ਬੱਚੇ ਲਈ ਹਮੇਸ਼ਾ ਇਨਸਾਫ ਦੀ ਗੁਹਾਰ ਲਗਾਉਂਦੇ ਰਹਿੰਦੇ ਨੇ। ਪਰ ਕਾਂਗਰਸ ਵੱਲੋਂ ਜੇ ਉਹ ਚੋਣ ਲੜਦੇ ਨਾ, ਤਾਂ ਮੈਂ ਦੂਜੀਆਂ ਪਾਰਟੀਆਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਉਹਦੇ ਮੁਕਾਬਲੇ ਕੋਈ ਕਾਗਜ਼ ਨਾ ਭਰੇ ਤੇ ਕਾਗਜ਼ ਨਾ ਭਰ ਕੇ ਉਹਨਾਂ ਨੂੰ ਸਰਬਸੰਮਤੀ ਨਾਲ ਜਿਤਾਵੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਮਨਾਈ ਗਈ ਅਤੇ ਤੀਜੀ ਬਰਸੀ ਮੌਕੇ ਜਿਹੜੇ ਇੰਡਸਟਰੀ ਦੇ ਲੋਕ ਸੀ, ਮਿਊਜ਼ਿਕ ਇੰਡਸਟਰੀ ਦੇ ਲੋਕ ਉੱਥੇ ਪਹੁੰਚੇ, ਰਾਜਨੀਤਿਕ ਆਗੂ ਉੱਥੇ ਪਹੁੰਚੇ। ਸੋ ਬਹੁਤ ਵੱਡਾ ਘਾਟਾ ਪਿਆ ਸਿੱਧੂ ਮੂਸੇਵਾਲੇ ਦਾ, ਕਿਉਂਕਿ 29 ਮਈ 2022 ਨੂੰ ਸਿੱਧੂ ਮੂਸੇਵਾਲਾ ਤੇ ਗੈਂਗਸਟਰਾਂ ਨੇ ਹਮਲਾ ਕੀਤਾ, ਗੋਲੀਆਂ ਚਲਾਈਆਂ ਗਈਆਂ ਤੇ ਉਸ ਤੋਂ ਬਾਅਦ 29 ਮਈ 2022 ਦੀ ਸ਼ਾਮ ਨੂੰ ਸਿੱਧੂ ਮੂਸੇਵਾਲੇ ਦੀ ਮੌਤ ਹੋ ਜਾਂਦੀ ਆ। ਵੱਡੀ ਗੱਲ ਇਹ ਆ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਨਾਂ ਦੇ ਜਿਹੜੇ ਫੋਲੋਅਰ ਤੇ ਬਹੁਤ ਜ਼ਿਆਦਾ ਵਧੇ ਨੇ। ਜਿੰਨੇ ਫੋਲੋਅਰ ਪਹਿਲਾਂ ਸੀ ਤਾਂ ਮੌਤ ਤੋਂ ਬਾਅਦ ਦੁੱਗਣੇ ਤਿੱਗਣੇ, ਤਕਰੀਬਨ ਤਿੱਗਣੇ ਹੋਏ। ਕਿਉਂ ਹੋਏ? ਕਿਉਂਕਿ ਸਿੱਧੂ ਮੂਸੇਵਾਲੇ ਵੱਲ ਧਿਆਨ ਦਿੱਤਾ, ਉਹਦੀ ਗਾਇਕੀ ਨੂੰ ਸੁਣਿਆ। ਪਹਿਲਾਂ ਘੱਟ ਸੁਣਦੇ ਸੀ, ਪਰ ਉਸ ਤੋਂ ਬਾਅਦ ਬਹੁਤ ਜਿਹੜੇ ਜਾਣਕਾਰ ਸੀ ਜਾਂ ਬਹੁਤ ਡੂੰਘਾਈ ਨਾਲ ਸੋਚਣ ਵਾਲੇ ਸੀ ਕਿ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਗੱਲਾਂ ਸੀ, ਗੀਤਕਾਰੀ ਸੀ, ਬਹੁਤ ਵੱਡੀ ਸੀ, ਗਾਇਕੀ ਬਹੁਤ ਵੱਡੀ ਸੀ। ਸੋ ਬਹੁਤ ਵੱਡਾ ਇੱਕ ਪੰਜਾਬ ਨੂੰ ਘਾਟਾ ਪਿਆ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਸਾਬਕਾ ਚੇਅਰਮੈਨ ਵਰਿੰਦਰ ਪੰਨਵਾ ਜੀ। ਪੰਨਵਾ ਸਾਹਿਬ, ਅੱਜ ਬਹੁਤ, ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਇੱਕ ਮੰਦਭਾਗਾ ਦਿਨ ਹੈ ਜੀ, ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਮਨਾਈ ਗਈ ਆ 29 ਮਈ 2022 ਨੂੰ। ਕਿੰਨਾ ਕੁ ਵੱਡਾ ਘਾਟਾ ਮੰਨਦੇ ਹੋ ਇਹ ਤੁਸੀਂ?
ਬਾਈ ਜੀ, ਇਹ ਤਾਂ ਬਹੁਤ ਵੱਡਾ ਘਾਟਾ ਪਿਆ ਸਾਡੇ ਪੰਜਾਬ ਨੂੰ। ਜਿਵੇਂ 29 ਮਈ 2022 ਨੂੰ ਗੈਂਗਸਟਰਾਂ ਨੇ ਉਸ 'ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ, ਪਰ ਇਹ ਸਭ ਤੋਂ ਵੱਡੀ ਨਲਾਇਕੀ ਜਿਹੜੀ ਮੈਂ ਮੰਨਦਾ ਪੰਜਾਬ ਸਰਕਾਰ ਦੀ ਹੈ, ਜਿਹਦੇ ਵਿੱਚ ਜੇਕਰ ਅਸੀਂ ਸੋਚਦੇ ਹਾਂ, ਜਦੋਂ ਸਿੱਧੂ ਸਾਹਿਬ ਨੇ ਇਲੈਕਸ਼ਨ ਲੜੀ ਹੈ ਕਾਂਗਰਸ ਦੀ, ਉਦੋਂ ਉਹਨਾਂ ਕੋਲ ਗਨਮੈਨ ਕਾਫੀ ਹੁੰਦੇ ਸੀ। ਕਾਂਗਰਸ ਦੇ ਟਾਈਮ ਵੀ ਗਨਮੈਨ ਕਾਫੀ ਸੀਗੇ। ਉਹ ਗਨਮੈਨਾਂ ਨੂੰ ਜਿਹੜਾ ਵਾਪਸ ਲਿਆ ਸਰਕਾਰ ਨੇ, ਸਭ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਜਿਹੜਾ ਗਨਮੈਨ ਵਾਪਸ ਲਏ, ਗਨਮੈਨਾਂ ਨੇ ਵਾਪਸ ਲੈ ਕੇ ਜਿਹੜਾ 29 ਮਈ 2022 ਦੇ ਵਿੱਚ ਉਹਨੂੰ ਮੌਤ ਦੇ ਘਾਟ ਉਤਾਰਿਆ, ਤਾਂ ਉਸ ਤੋਂ ਮੰਦਭਾਗਾ, ਉਸ ਤੋਂ ਵੱਡਾ ਘਾਟਾ ਸਾਡੇ ਪੰਜਾਬ ਨੂੰ ਕੋਈ ਨਹੀਂ। ਅੱਜ ਜਿਹੜੇ ਸਾਡੇ ਸਿੱਧੂ ਮੂਸੇਵਾਲਾ ਸੀਗੇ, ਉਹ ਅੱਜ ਪੂਰੀ ਆਲ ਵਰਲਡ ਦੇ ਵਿੱਚ, ਇੱਕ ਤਾਂ ਹੁੰਦਾ ਸਾਡੇ ਹਿੰਦੁਸਤਾਨ 'ਚ, ਪੂਰੇ ਆਲ ਵਰਲਡ ਦੇ ਵਿੱਚ ਉਹ ਫੇਮਸ ਸੀ। ਉਸ ਬੰਦੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਵਾਪਰਨ ਵਾਲਾ ਹੈ ਜਾਂ ਜੋ ਪਹਿਲਾਂ ਹੋਏ, ਜਿਵੇਂ ਬਲਵਿੰਦਰ ਜਟਾਣਾ ਜੀ ਦਾ ਗੀਤ ਦੇ ਵਿੱਚ ਸਾਰਾ ਕੁਛ ਉਹ ਨਹਿਰ ਬਾਰੇ, SYL ਪਿੱਛੇ ਸਾਰਾ ਕੁਛ ਉਹਨਾਂ ਨੇ ਗੀਤ ਦੇ ਵਿੱਚ ਆਪਣੇ ਦੱਸਿਆ, ਅਤੇ ਉਹਨਾਂ ਨੇ ਸਾਰਾ ਕੁਛ ਆਪਣੇ ਗੀਤ ਰਾਹੀਂ ਪੇਸ਼ ਕੀਤਾ ਸੀ ਵੀ ਸ਼ਾਇਦ ਮੇਰੇ ਨਾਲ ਇਹ ਘਟਨਾ ਵਾਪਰਨ ਵਾਲੀ ਹੈ। ਉਹ ਵੀ ਬਹੁਤ ਵੱਡੀ ਗੱਲ ਹੈ। ਅੱਜ ਉਹ ਦਿਨ ਹੈ ਜਿਹੜਾ ਉਹ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ, ਅਤੇ ਇਹ ਵੀ ਲਿਖਿਆ ਗਿਆ ਕਿ ਉਸ ਟਾਈਮ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਸਾਡਾ ਸਿੱਧੂ ਮੂਸੇਵਾਲਾ ਸਾਡੇ ਤੋਂ ਖੋਹਿਆ ਗਿਆ।
ਬਿਲਕੁਲ। ਸਿੱਧੂ ਮੂਸੇਵਾਲੇ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ, ਗੀਤਕਾਰੀ ਨੂੰ ਕਿਵੇਂ ਦੇਖਦੇ ਹੋ? ਆਪ ਗੀਤਕਾਰ ਸੀ ਉਹ, ਫਿਰ ਗਾਇਕ ਵੀ ਆਪ ਸੀ। ਬਹੁਤ ਡੂੰਘੀਆਂ ਗੱਲਾਂ, SYL Song ਆਇਆ, ਹੋਰ Song ਆਏ ਨੇ ਬਾਅਦ ਚੋਂ, ਜਿਹੜੇ ਜਾਣਕਾਰ ਤੇ ਡੂੰਘਾਈ ਨਾਲ ਸੋਚਣ ਵਾਲੇ ਤੇ ਉਹ ਤਾਂ ਇੱਕ ਫੈਨ ਹੋ ਗਏ ਵੀ ਯਾਰ ਅਸੀਂ ਪਹਿਲਾਂ ਤਾਂ ਕਦੇ ਸੁਣਿਆ ਨਹੀਂ ਸੀ, ਸਿੱਧੂ ਮੂਸੇਵਾਲਾ ਅੱਜ ਸਾਡੇ 'ਚ ਹੈ ਨਹੀਂ, ਪਰ ਇੰਨੇ ਵਧੀਆ ਗੀਤ, ਇੰਨੇ ਡੂੰਘੇ ਗੀਤ, ਪੰਜਾਬ ਪ੍ਰਤੀ ਡੂੰਘੀ ਸੋਚ, ਉਹਨਾਂ ਨੂੰ ਕਿਵੇਂ ਮੰਨਦੇ ਹੋ ਤੁਸੀਂ?
ਬਾਈ ਜੀ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਡੂੰਘੀ ਸੋਚ ਸੀ। ਮੈਂ ਸਮਝਦਾ ਵੀ ਸ਼ਾਇਦ ਉਹ ਮੁੱਖ ਮੰਤਰੀਆਂ ਦੀ ਸੋਚ ਵੀ ਨਹੀਂ ਹੋ ਸਕਦੀ ਜਿੰਨੀ ਡੂੰਘੀ ਸੋਚ ਸਿੱਧੂ ਮੂਸੇਵਾਲੇ ਜੀ ਦੀ ਸੀਗੀ। ਉਹਨਾਂ ਨੇ ਆਪਣੇ ਮਾਨਸਾ ਵਿਖੇ ਇਹ ਕਿਹਾ ਹੋਇਆ ਸੀ, ਸੋਚਿਆ ਹੋਇਆ ਸੀ, ਮਾਨਸਾ ਵਿਖੇ ਬਹੁਤ ਵੱਡਾ ਹੋਸਪਿਟਲ ਲੋਕਾਂ ਦੀ ਸੇਵਾ ਲਈ ਬਣਾਉਣਾ ਸੀ, ਬਹੁਤ ਵੱਡੀ ਇੰਡਸਟਰੀ ਜਿਹੜੀ ਫਿਲਮ ਇੰਡਸਟਰੀ ਹੈ ਉਹ ਉੱਥੇ ਮਾਨਸਾ ਵਿਖੇ ਲਾਉਣੀ ਸੀ, ਅਤੇ ਹੋਰ ਬਹੁਤ ਸਾਰੇ ਪ੍ਰੋਜੈਕਟ ਸੀ ਜਿਹੜੇ ਉਹ ਮਾਨਸਾ ਵਿਖੇ ਲੈ ਕੇ ਆਉਣੇ ਸੀ। ਮਾਨਸਾ ਦਾ ਅੱਜ ਨਾਮ ਪੂਰੇ ਆਲ ਵਰਲਡ ਦੇ ਵਿੱਚ ਮਾਨਸਾ ਦਾ ਨਾਂ ਚਮਕਦਾ ਹੈ ਤਾਂ ਸਿੱਧੂ ਮੂਸੇਵਾਲੇ ਕਰਕੇ ਚਮਕਦਾ ਹੈ। ਸਿੱਧੂ ਮੂਸੇਵਾਲਾ ਬਹੁਤ ਜਿਹੜਾ ਹੈਗੇ ਸੀਗੇ, ਬਹੁਤ ਵੱਡੀ ਸਾਡੇ ਪੰਜਾਬ ਨੂੰ ਦੇਣ ਹੈ, ਸਾਡੀ ਪੰਜਾਬੀ ਮਾਂ ਬੋਲੀ ਪੰਜਾਬੀ ਦੀ ਉਹਨਾਂ ਦੀ ਦੇਣ ਹੈ, ਕਿਉਂਕਿ ਉਹਨਾਂ ਵਰਗਾ ਗਾਇਕ ਅਤੇ ਉਹਨਾਂ ਵਰਗਾ ਸੂਝਵਾਨ ਜਿਨ੍ਹਾਂ ਨੇ ਆਪਣੇ ਗਾਣੇ ਆਪ ਲਿਖਣੇ ਤੇ ਹਕੀਕਤਾਂ ਲਿਖਣੀਆਂ। ਇਹ ਨਹੀਂ ਹੈ ਵੀ ਜਿਵੇਂ ਅੱਜ ਕੱਲ੍ਹ ਦੇ ਗਾਇਕ ਨੇ ਵੀ ਕੁਛ ਕਹਿ ਦਿੰਦੇ ਨੇ, ਪਰ ਉਹਨਾਂ ਨੇ ਤਾਂ ਹਰ ਇੱਕ ਮੁੱਦੇ ਦੀ ਗੱਲ ਕਰਕੇ ਆਪਦੇ ਗੀਤ ਰਾਹੀਂ ਉਹ ਲੋਕਾਂ ਸਾਹਮਣੇ ਪੇਸ਼ ਕੀਤੇ ਆ।
ਬਿਲਕੁਲ, ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ ਹੀ ਆ ਪੰਨਵਾ ਸਾਹਿਬ, ਤੇ ਪੂਰੇ ਪੰਜਾਬ ਨੂੰ ਕਿੰਨਾ ਕੁ ਵੱਡਾ ਘਾਟਾ ਮੰਨਦੇ ਤੁਸੀਂ?
ਬਾਈ ਜੀ, ਘਾਟਾ ਦਾ ਤੁਸੀਂ ਜਿਵੇਂ ਆਪਾਂ ਕਹਿ ਦਿੰਦੇ ਵੀ ਜ਼ਮੀਨ ਤੇ ਆਸਮਾਨ ਤੇ ਪਤਾਲ, ਇੰਨਾ ਵੱਡਾ ਘਾਟਾ ਪਿਆ ਜਿਸ ਦੀ ਕੋਈ ਤੋੜ ਹੀ ਨਹੀਂ। ਅੱਜ ਪੂਰਾ ਨੌਜਵਾਨ, ਪੂਰਾ ਨੌਜਵਾਨ ਪੂਰਾ ਸਿੱਧੂ ਮੂਸੇਵਾਲਾ ਜੀ ਨੂੰ ਯਾਦ ਕਰਕੇ ਅੱਜ ਰੋ ਰਿਹਾ ਹੈ। ਪੰਜਾਬ ਤਾਂ ਇਹ ਸਮਝ ਲਓ ਵੀ ਚੀਕਾਂ ਮਾਰ ਰਿਹਾ, ਉਹ ਦਿਨ ਦੇਖ ਰਿਹਾ ਵੀ ਕਦੋਂ ਇਹ, ਜਿਵੇਂ ਆਪਾਂ ਕਹਿ ਦਿੰਦੇ ਵੀ ਇਹ ਮਾੜੀ ਸਰਕਾਰ, ਅਸੀਂ ਤਾਂ ਮਾੜੀ ਕਹਾਂਗੇ ਇਹਨੂੰ, ਮਾੜੀ ਸਰਕਾਰ ਆਈ ਜਿਹਨੇ ਆ ਕੇ ਉਹਦੇ ਗਨਮੈਨ ਖੋਹੇ, ਗਨਮੈਨ ਖੋਹ ਕੇ ਗੈਂਗਸਟਰਾਂ ਨੂੰ ਮੌਕਾ ਦਿੱਤਾ।
ਰਹਿ ਕੇ ਉਹ ਸੇਵਾ ਕਰਨੀ ਚਾਹੁੰਦਾ ਸੀ, ਉਹ ਲੋਕਾਂ ਦੇ ਭਲੇ ਕਰਨਾ ਚਾਹੁੰਦਾ ਸੀ, ਪਰ ਉਹ ਜਿਹੜਾ ਮਾਂ ਦਾ ਪੁੱਤ ਸੀ ਉਹ ਸਾਡੇ ਤੋਂ ਖੋਹਿਆ ਗਿਆ। ਅੱਜ ਪੂਰਾ ਜਿਹੜਾ ਨੌਜਵਾਨ ਵਰਗ ਹੈ ਉਹ ਸਾਰਾ ਉਹ ਰੋ ਰਿਹਾ ਤੇ ਉਹ ਸਿੱਧੂ ਮੂਸੇਵਾਲੇ ਜੀ ਨੂੰ ਯਾਦ ਕਰ ਰਿਹਾ ਵੀ ਇਹੋ ਜਿਹਾ ਇਨਸਾਨ ਸਾਨੂੰ ਦੁਬਾਰੇ ਕਿਤੇ ਮਿਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਬਿਲਕੁਲ, ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਇੱਕ ਵਾਰ ਤਾਂ ਬਿਲਕੁਲ ਟੁੱਟ ਗਏ ਸੀ, ਪਰ ਉਸ ਤੋਂ ਬਾਅਦ ਚਲੋ ਬੱਚਾ ਪੈਦਾ ਹੋਇਆ ਛੋਟਾ ਸਿੱਧੂ ਮੂਸੇਵਾਲਾ ਕਹਿੰਦੇ ਆਪਾਂ, ਕੀ ਲੱਗਦਾ ਹੁਣ ਚਲੋ ਉਹਨਾਂ ਨੂੰ ਵੀ ਆਸਾਂ ਹੋਣਗੀਆਂ ਵੀ ਇਸ ਤਾਂ ਆਸ ਇਹ ਰੱਖ ਸਕਦੇ ਹਾਂ ਵੀ ਇਹੀ ਸਿੱਧੂ ਮੂਸੇਵਾਲਾ ਬਣ ਜੇ, ਵੀ ਛੋਟਾ ਭਾਈ ਉਹ ਬਣ ਜੇ, ਸੋਚ ਤਾਂ ਉਹਨਾਂ ਦੀ ਇਹੀ ਆ।
ਬਾਈ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੇ ਘਰ ਦੇਰ ਜ਼ਰੂਰ ਹੈ ਪਰ ਅੰਧੇਰ ਨਹੀਂ। ਉਹਨਾਂ ਨੇ ਜਿਹੜੇ ਸਾਡੇ ਮਾਤਾ ਪਿਤਾ ਸੀ, ਸਿੱਧੂ ਦੇ ਮਾਤਾ ਪਿਤਾ ਆਪਣੇ ਮਾਤਾ ਪਿਤਾ ਤਾਂ ਇੱਕੋ ਹੀ ਗੱਲ ਹੈ ਨਾ, ਉਹਨਾਂ ਨੇ ਭਰ ਜਵਾਨੀ ਦੇ ਵਿੱਚ ਆਪਣਾ ਪੁੱਤ ਗਵਾਇਆ, ਪਰ ਜਦੋਂ ਇੱਕੋ ਹੀ ਬੱਚਾ ਹੋਵੇ ਉਹੀ ਚਲਾ ਜਾਵੇ ਤਾਂ ਤੁਸੀਂ ਆਪ ਦੱਸੋ ਵੀ ਮਾਂ ਪਿਓ ਦੇ ਵਿੱਚ ਕੀ ਰਹਿ ਜਾਂਦਾ ਹੈ। ਪਰ ਮੈਂ ਸਦਕੇ ਜਾਵਾਂ ਉਹਨਾਂ ਦੇ, ਪਰ ਉਹ ਡੋਲੇ ਨਹੀਂ, ਸਿਰਫ ਆਪਦੇ ਬੱਚੇ ਲਈ ਹਮੇਸ਼ਾ ਇਨਸਾਫ ਦੀ ਗੁਹਾਰ ਲਗਾਉਂਦੇ ਰਹਿੰਦੇ ਨੇ। ਹੁਣ ਵੀ ਮੈਂ ਇਹਨਾਂ ਦੀ ਪੋਸਟ ਦੇਖ ਰਿਹਾ ਸੀਗਾ ਵੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਹੁਣ ਕਿਹਾ ਵੀ ਮੈਂ ਆਪਦੇ ਬੱਚੇ ਲਈ ਇਨਸਾਫ ਦਿਵਾਉਣ ਦੇ ਲਈ ਮੈਂ 2027 MLA ਦੀ ਚੋਣ ਲੜਾਂਗਾ। ਤਾਂ ਮੈਂ ਇਹ ਗੱਲ ਸੁਨੇਹਾ ਦੂਜੀਆਂ ਪਾਰਟੀਆਂ ਨੂੰ ਵੀ ਦੇਣਾ ਚਾਹਾਂਗਾ ਵੀ ਜਿਸ ਪਾਰਟੀ ਵੱਲੋਂ ਵੀ, ਦੇਖੋ ਉਹ ਸਾਡੇ ਕਾਂਗਰਸ ਨਾਲ ਜੁੜੇ ਹੋਏ ਸੀ, ਮੈਂ ਤਾਂ ਕਹਾਂਗਾ ਕਾਂਗਰਸ ਵੱਲੋਂ ਹੀ ਚੋਣ ਲੜਨ, ਪਰ ਕਾਂਗਰਸ ਵੱਲੋਂ ਜੇ ਉਹ ਚੋਣ ਲੜਦੇ ਨਾ ਤਾਂ ਮੈਂ ਦੂਜੀਆਂ ਪਾਰਟੀਆਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਉਹਦੇ ਮੁਕਾਬਲੇ ਕੋਈ ਕਾਗਜ਼ ਨਾ ਭਰੇ ਤੇ ਕਾਗਜ਼ ਨਾ ਭਰ ਕੇ ਉਹਨਾਂ ਨੂੰ ਸਰਬਸੰਮਤੀ ਨਾਲ ਜਿਤਾਵੇ, ਕਿਉਂਕਿ ਉਸ ਦਾ ਆਪਾਂ ਸਮਝਾਂਗੇ ਉਹੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਤੇ ਉਹ ਸਾਡੇ ਵੀਰ ਜਿਹੜਾ ਨੌਜਵਾਨ ਸਿੱਧੂ ਚਲਾ ਗਿਆ ਸਾਡੇ ਤੋਂ, ਉਸ ਨੂੰ ਉਸ ਰਾਹੀਂ ਯਾਦ ਕਰ ਸਕਾਂਗੇ।
ਬਿਲਕੁਲ ਜੀ, ਸੋ ਸਿੱਧੂ ਮੂਸੇਵਾਲੇ ਨੂੰ ਸੱਚੀ ਸ਼ਰਧਾਂਜਲੀ ਭੇਂਟ ਕਰ ਰਹੇ ਨੇ ਉਹਨਾਂ ਦੇ ਫੋਲੋਅਰ, ਉਹਨਾਂ ਦੇ ਨਜ਼ਦੀਕੀ ਜਾਂ ਉਹਨਾਂ ਨੂੰ ਮਿਲੇ ਨੇ ਕਿ ਬਹੁਤ ਮਿਲਣਸਾਰ ਸੁਭਾਅ ਦਾ ਸੀ ਸਿੱਧੂ ਮੂਸੇਵਾਲਾ, ਮਿਲਣਸਾਰ ਸੀ, ਇੱਕ ਜ਼ਮੀਨ ਨਾਲ ਜੁੜਿਆ ਹੋਇਆ ਸੀ। ਸੋ ਤੀਜੀ ਬਰਸੀ ਅੱਜ ਮਨਾਈ ਗਈ ਆ, ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ ਨੇ। ਸੋ ਲਗਾਤਾਰ ਕਹਿ ਰਹੇ ਨੇ ਕਿ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ ਸੀ, ਪੰਜਾਬ ਸਟੇਟ ਤੇ ਜ਼ਿਲ੍ਹਾ ਮਾਨਸਾ ਨੂੰ ਤਾਂ ਬਹੁਤ ਹੀ ਵੱਡਾ ਘਾਟਾ ਪਿਆ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.